ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਜੈਕਾਰਿਆਂ ਦੇ ਨਾਲ ਭਾਜੀ ਆਪਾਂ ਨਵਾਂ ਧਮਾਕਾ ਆਪਣੇ ਭੈਣਾਂ ਭਰਾਵਾਂ ਲਈ ਲੈ ਕੇ ਆਏ ਆ। ਵੱਡੇ ਫੇਰੇ ਕਰਨ ਜਾ ਰਹੇ ਹਾਂ, ਅੱਜ ਓਪਨਿੰਗ ਕਰਤੀ ਹੈ, ਖੁਸ਼ੀ ਦਾ ਮੌਕਾ। ਪਰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਹੋਲਸੇਲਰ ਕਹਿੰਦੇ ਸੀ ਨਾ ਬਾਬਾ ਭੱਜ ਗਿਆ, ਮੈਂ ਅੱਜ ਫੇਰ ਕਹਿਣ ਲੱਗਾ ਇਹ ਨਹੀਂ ਭੱਜਣ ਵਾਲਾ, ਇਹ ਹੋਲਸੇਲਰਾਂ ਨੂੰ ਭਜਾਊਗਾ ਜਿਹੜੇ ਮਾਰਦੇ ਸੀ ਚੀਕਾਂ। ਤੇ ਅੱਜ ਰੇਟਾਂ 'ਚ ਹੀ ਪਾਉਣ ਲੱਗਾ ਚੀਕਾਂ ਤੇ ਲੈ ਜਾਓ ਕੱਪੜਾ ਸਸਤਾ, ਬਾਬੇ ਦੇ ਨਾਲ ਸਸਤਾ ਕਿਤੇ ਪੰਜਾਬ 'ਚ ਨਹੀਂ ਮਿਲਣਾ। ਚੈਲੰਜ ਨਾਲ ਕਹਿ ਰਿਹਾ, ਉਹੀ ਮਾਹੌਲ, ਉਹੀ ਕੱਪੜਾ, ਉਹੀ ਧਮਾਕਾ।
ਲੁੱਟ ਲਓ, ਲੁੱਟ ਲਓ, ਲੁੱਟ ਪੈ ਗਈ ਲੁੱਟ ਕੱਪੜੇ ਦੀ। ਸੋ 575 ਵਾਲਾ 200 ਸੂਟ ਬਾਬੇ ਦੀ ਹੱਟੀ ਪਹਿਲੇ ਦਿਨ ਹੀ ਛਾ ਗਈ ਜਲੰਧਰ ਦੇ ਵਿੱਚ। ਓਏ ਛਾ ਗਈ ਜਲੰਧਰ 'ਚ, ਛਾ ਗਈ ਬਾਬੇ ਦੀ ਹੱਟੀ ਜਲੰਧਰ 'ਚ। ਸਾਰੇ ਖਾਨੇ ਖਾਲੀ, 5 ਮਿੰਟ 'ਚ ਦੁਕਾਨ ਖਾਲੀ, 5 ਮਿੰਟ 'ਚ ਦੁਕਾਨ ਖਾਲੀ।
ਉਹ ਵੀਡੀਓ ਬੰਦ ਕਰ।
ਸੋ ਲਓ ਜੀ, ਨਿਊ ਬਾਬੇ ਦੀ ਹੱਟੀ ਖੁੱਲਣ ਦੀਆਂ ਸਾਰੇ ਹੀ ਸਾਡੇ ਦਰਸ਼ਕਾਂ ਨੂੰ, ਬਾਬੇ ਦੀ ਹੱਟੀ ਨੂੰ, ਬਾਬੇ ਦੀ ਹੱਟੀ ਦੇ ਸਟਾਫ ਨੂੰ ਤੇ ਉਹਨਾਂ ਦੇ ਕਸਟਮਰ ਨੂੰ ਬਹੁਤ ਬਹੁਤ ਮੁਬਾਰਕਾਂ। ਲਓ ਜੀ, ਬਾਬੇ ਦੀ ਹੱਟੀ ਅੱਜ ਖੁੱਲ ਗਈ ਆ, ਟੈਂਟ ਲੱਗ ਚੁੱਕੇ ਆ, ਕੌਫੀ ਦੀਆਂ ਮਸ਼ੀਨਾਂ ਚੱਲ ਗਈਆਂ, ਲੰਗਰ ਸ਼ੁਰੂ ਹੋਣ ਲੱਗਾ। ਅਜੇ ਸਵੇਰ ਦੇ 8 ਵਜੇ ਆ, ਕਿਉਂਕਿ ਟਾਈਮ ਤਾਂ 9 ਵਜੇ ਦਿੱਤਾ ਸੀ, ਪਰ ਤੁਹਾਨੂੰ ਅੰਦਰ ਲੈ ਕੇ ਜਾਊਂਗਾ, ਤੁਸੀਂ ਦੇਖਿਓ ਕਿੰਨੀ ਦੂਰੋਂ ਦੂਰੋਂ ਲੋਕ ਆਏ ਆ। ਲੋਕਾਂ ਦਾ ਪਹਿਲਾਂ ਹੀ ਹੜ੍ਹ ਆ ਚੁੱਕਾ, ਪਰ ਅੱਜ ਉਹਨਾਂ ਲੋਕਾਂ ਦੇ ਮੂੰਹ ਤੇ ਬਹੁਤ ਵੱਡੀ ਕਰਾਰੀ ਚਪੇੜ ਮਾਰੀ ਬਾਬੇ ਦੀ ਹੱਟੀ ਨੇ, ਕਿਉਂਕਿ ਬਹੁਤ ਵੱਡੇ ਵੱਡੇ ਦੁਕਾਨਦਾਰ, ਹੋਲਸੇਲਰ, ਚਾਹੇ ਲੁਧਿਆਣਾ, ਚਾਹੇ ਜਲੰਧਰ, ਚਾਹੇ ਸੂਰਤ, ਚਾਹੇ ਹੋਰ ਸੀਗੇ, ਉਹ ਕਹਿੰਦੇ ਸੀਗੇ ਵੀ ਬਾਬੇ ਦੀ ਹੱਟੀ ਵਾਲਾ 25-25 ਰੁਪਏ ਸੂਟ ਵੇਚ ਕੇ, 50-50 ਰੁਪਏ ਦੇ ਸੂਟ ਵੇਚ ਕੇ ਇਹਨੇ ਭੱਜ ਜਾਣਾ, ਇਹਦਾ ਲੱਭਣਾ ਕੁੱਖ ਨਹੀਂ, ਇਹਦਾ ਰਹਿਣਾ ਕੁੱਖ ਨਹੀਂ, ਇਹ ਤਾਂ ਜੀ ਫਰਾਡ ਬੰਦਾ, ਇਹ ਤਾਂ ਜੀ ਕੈਨੇਡਾ ਭੱਜ ਚੱਲਾ। ਪਰ ਅੱਜ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੀ ਵੱਜੀ ਆ, ਬਾਬੇ ਨੇ ਚੀਕਾਂ ਵੀ ਕਢਾਤੀਆਂ। ਬਾਬਾ ਇੱਥੇ ਹੀ ਆ। ਬਾਬੇ ਨੇ ਜਲੰਧਰ ਗੜ੍ਹ ਦੇ ਵਿੱਚ ਦੁਕਾਨ ਖੋਲ੍ਹਤੀ ਆ। ਸਿੰਪਲ ਤੁਸੀਂ ਬੱਸ ਅੱਡਾ ਜਲੰਧਰ ਆਉਣਾ, ਬੱਸ 'ਚ ਉਤਰੋ, 2 ਮਿੰਟ ਤੁਰ ਕੇ ਆ ਜਾਓ ਸਿੱਧੇ ਬਾਬੇ ਦੀ ਹੱਟੀ ਤੇ, ਜਿੱਥੇ ਬਹੁਤ ਵੱਡੇ ਫਾਇਦੇ ਹੋਣੇ। ਅੱਜ ਦੇਖਣਾ ਕੀ ਆ ਵੀ ਬਾਬੇ ਨੇ ਵੱਡੇ ਵੱਡੇ ਫਾਇਦੇ ਕੀਤੇ ਸੀ ਬਈ ਲੋਕਾਂ ਦੇ ਮੈਂ ਫਾਇਦੇ ਕਰਨੇ, ਅੱਜ ਵੀ ਕਿੱਦਾਂ ਦੇ ਫਾਇਦੇ ਕਰਦੇ ਆ, ਕੀ ਹੁੰਦਾ ਉਹ ਜਾ ਕੇ ਅੰਦਰ ਦੇਖਾਂਗੇ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਉਹਨਾਂ ਲੋਕਾਂ ਦੀ ਬੱਖੀ 'ਚ ਘਸੁੰਨ ਮਾਰ ਦਿੱਤਾ ਅੱਜ ਬਾਬੇ ਦੀ ਹੱਟੀ ਨੇ, ਜਿਹੜੇ ਬਾਰ-ਬਾਰ ਇਹ ਕਹਿ ਰਹੇ ਸੀ ਵੀ ਬਾਬਾ ਭੱਜ ਜਾਣਾ, ਬਾਬਾ ਮਰ ਜਾਣਾ, ਬਾਬੇ ਦਾ ਰਹਿਣਾ ਕੱਖ ਨਹੀਂ, ਬਾਬਾ ਕਹਿੰਦੇ ਫਰਾਡ ਕਰਦਾ। ਕੋਈ ਫਰਾਡ ਨਹੀਂ ਕਰਦਾ ਉਹ, ਕੋਈ ਭੱਜਿਆ ਨਹੀਂ, ਕੋਈ ਮਰਿਆ ਨਹੀਂ। ਅਜੇ ਤਾਂ ਦਬੀੜ ਲਵਾਉਣ ਲਈ ਜੱਟ ਕਾਇਮ ਹੋਇਆ ਆ। ਹੁਣ ਅੰਦਰ ਚੱਲਦੇ ਆ, ਦੇਖਦੇ ਆ ਵੈਰਾਈਟੀਆਂ। ਚਲੋ ਜੀ, ਹੁਣ ਤੁਸੀਂ ਅੰਦਰ ਚੈੱਕ ਕਰ ਲਓ ਕਿੱਡਾ ਵੱਡਾ ਇਕੱਠ ਆ, ਲੋਕ ਸਵੇਰ ਤੋਂ ਇੱਥੇ ਆ ਗਏ ਆ। ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਬਾਬੇ ਦੀ ਹੱਟੀ ਨਵੀਂ ਖੁੱਲਣ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ।
ਬੋਲੇ
ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਸਤਿ ਸ੍ਰੀ ਅਕਾਲ।
ਤੇ ਜੈਕਾਰਿਆਂ ਦੇ ਨਾਲ ਭਾਜੀ ਆਪਾਂ ਨਵਾਂ ਧਮਾਕਾ ਆਪਣੇ ਭੈਣਾਂ ਭਰਾਵਾਂ ਲਈ ਲੈ ਕੇ ਆਏ ਆ, ਵੱਡੇ ਫਾਇਦੇ ਕਰਨ ਜਾ ਰਹੇ ਹਾਂ। ਅੱਜ ਓਪਨਿੰਗ ਕਰਤੀ ਹੈ, ਖੁਸ਼ੀ ਦਾ ਮੌਕਾ। ਪਰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਹੋਲਸੇਲਰ ਕਹਿੰਦੇ ਸੀ ਨਾ ਬਾਬਾ ਭੱਜ ਗਿਆ, ਮੈਂ ਅੱਜ ਫੇਰ ਕਹਿਣ ਲੱਗਾ ਇਹ ਨਹੀਂ ਭੱਜਣ ਵਾਲਾ, ਇਹ ਹੋਲਸੇਲਰਾਂ ਨੂੰ ਭਜਾਊਗਾ ਜਿਹੜੇ ਮਾਰਦੇ ਸੀ ਚੀਕਾਂ। ਤੇ ਅੱਜ ਰੇਟਾਂ 'ਚ ਹੀ ਪਾਉਣ ਲੱਗਾ ਚੀਕਾਂ ਤੇ ਲੈ ਜਾਓ ਕੱਪੜਾ ਸਸਤਾ, ਬਾਬੇ ਰੇਟ ਨਾਲ ਸਸਤਾ ਕਿਤੇ ਪੰਜਾਬ 'ਚ ਨਹੀਂ ਮਿਲਣਾ। ਚੈਲੰਜ ਨਾਲ ਕਹਿ ਰਿਹਾ ਆ ਭੈਣ ਭਰਾ ਆ ਕੱਟ ਦੱਸ ਰਿਹਾ ਕਿ ਬਾਬਾ ਭੱਜਣ ਵਾਲਾ ਨਹੀਂ, ਇਹਨਾਂ ਭੈਣਾਂ ਭਰਾਵਾਂ ਨੇ ਖੜਾ ਕੀਤਾ ਤੇ ਆਪਾਂ ਅੱਜ ਖਿਲਾਰੇ ਪਾਉਣ ਜਾ ਰਹੇ ਹਾਂ। ਚੈੱਕ ਕਰੋ ਜੀ, ਮਸਲੀਨ ਦਾ ਸੂਟ 575, ਹੋਲਸੇਲ 375। ਉਹ ਬਾਬੇ ਦੀ ਹੱਟੀ ਦੇ ਧਮਾਕੇ ਪੈਣ ਲੱਗੇ, 200 ਰੁਪਏ ਦਾ ਕਰਤਾ ਜੀ।
ਕਿੰਨੇ ਦਾ ਜੀ?
200 ਰੁਪਏ ਦਾ।
ਲਓ ਆਹ ਚੈੱਕ ਕਰੋ, ਜਿਹੜਾ 500 ਦਾ ਸੂਟ ਆ, 200 ਰੁਪਏ ਦਾ ਸੂਟ।
ਸੁਣ ਦੇ ਸੁਣ ਦੇ,
ਪਹਿਲਾ ਧਮਾਕਾ ਕਰਤਾ, ਚੈੱਕ ਕਰ ਲਓ, ਲੈ ਜਾਓ, ਲੱਟ ਲਓ, ਲੱਟ ਲਓ,
ਉਹੀ ਮਾਹੌਲ, ਉਹੀ ਕੱਪੜਾ, ਉਹੀ ਧਮਾਕਾ।
ਲੁੱਟ ਪੈ ਗਈ ਲੁੱਟ ਕੱਪੜੇ ਦੀ। ਸੋ 575 ਵਾਲਾ 200 ਸੂਟ।
ਲੋ ਜੀ, ਓ ਲੋ ਜੀ,
ਚੱਕੋ ਚੱਕੋ,
ਓ ਲੋ ਜੀ, ਓ ਲੋ ਜੀ,
ਦੇਖੋ ਬਾਬੇ ਦਾ ਸਟਾਈਲ ਉਹੀ ਰਿਹਾ, ਦੁਕਾਨ ਨਵੀਂ ਖੁੱਲ ਗਈ, ਸਟਾਈਲ ਉਹੀ।
ਆ ਲੋ ਜੀ,
ਆਹ ਦੇਖੋ ਕਿੱਦਾਂ, ਇਹ ਕੈਮਰਾ ਪਿੱਛੇ ਮਾਰ ਕਾਕਾ ਪਿੱਛੇ, ਉਧਰ ਦੇਖੋ, ਦੇਖੋ ਤੁਸੀਂ ਕਿੰਨਾ ਵੱਡਾ ਰਸ਼। ਬਾਬੇ ਦੀ ਹੱਟੀ ਅੱਜ ਨਵੀਂ ਖੁੱਲੀ ਆ, ਅੱਜ ਹੀ ਲਟਾਤੀ ਖਾਨੇ ਖਾਲੀ। ਆਹ ਦੇਖੋ, ਲੈ ਜਾਓ, ਲੈ ਜਾਓ, ਬਸ ਜਿੱਦਾਂ ਮਰਜ਼ੀ ਲੈ ਜਾਓ, ਫਰੀ ਦੇ ਪਾ ਕੱਪੜਾ। ਬਾਬੇ ਦੀ ਹੱਟੀ ਪਹਿਲੇ ਦਿਨ ਹੀ ਛਾ ਗਈ ਜਲੰਧਰ ਦੇ ਵਿੱਚ। ਓਏ ਛਾ ਗਈ ਜਲੰਧਰ 'ਚ, ਛਾ ਗਈ ਬਾਬੇ ਦੀ ਹੱਟੀ ਜਲੰਧਰ 'ਚ।
ਓ ਲੋ ਜੀ,
ਸਾਰੇ ਖਾਨੇ ਖਾਲੀ, 5 ਮਿੰਟ 'ਚ ਦੁਕਾਨ ਖਾਲੀ, 5 ਮਿੰਟ 'ਚ ਦੁਕਾਨ ਖਾਲੀ।
ਉਹ ਵੀਡੀਓ ਬੰਦ ਕਰ ਇੱਕ ਮਿੰਟ। ਹਾਂ ਹਾਂ, ਲਵਲੀ ਲਵਲੀ ਫੜਾ ਫਟਾਫਟ।
500 ਰੁਪਏ। ਲਵਲੀ ਚੱਕੋ 500 ਰੁਪਏ। ਉਹ 500 ਰੁਪਏ। ਵਿਸਕੋਸ ਪਿਓਰ, ਫੁੱਲ ਪਿਓਰ ਦੀ ਚੁੰਨੀ, ਸਲਵਾਰ ਵਰਕ, ਪਾ ਲਫਾਫੇ ਚ।
ਉਹ ਭਾਜੀ ਕਿਸ ਤਰ੍ਹਾਂ ਦੀ ਜਾਂਦਾ? 150 ਦੀ ਕੋਈ 200 ਦੀ ਕੋਈ
1500 2000 ਵਾਲੇ ਸੂਟ, ਜਿਹੜੀ ਬੀਬੀ ਬਹਿ ਜੂਗੀ ਉਹਨੂੰ 500 ਰੁਪਏ ਦਾ, ਜਿਹੜੀ ਬਹਿ ਜੂਗੀ ਉਹਨੂੰ 500 ਦਾ।
ਲਿਆਉਂਗਾ, ਹਰ ਤਰ੍ਹਾਂ ਦੀ ਰੇਂਜ ਲਿਆਉਂਗਾ, ਹਰ ਤਰ੍ਹਾਂ ਦੀ ਰੇਂਜ ਲਿਆਉਂਗਾ। ਓਕੇ,
500 500 500 500 500। ਲਵਲੀ ਫੜਾਈ ਚੱਲ।
ਸੋ ਆਹ ਦੇਖੋ ਜੀ, ਜਿਹੜੇ 15 1500 ਦੇ ਸੂਟ 5 5
500 500 500 500 500। ਚੱਕੋ 500।
ਆ ਲੈਣਾ ਤੁਸੀਂ। ਸੋ ਆਹ ਦੇਖੋ, ਜਿਹੜੇ 15 1500 ਦੇ ਸੂਟ 5 500 ਚ ਲੈ ਲਓ, 5 500 ਚ, ਸਿਰਫ 500।
ਆ ਲਓ ਚੱਕੋ 5 500 ਰੁਪਏ। ਆ ਚੱਕੋ 5 500 ਰੁਪਏ। ਆ ਲਓ 5 500 ਰੁਪਏ। ਉੱਪਰ ਦਾ।
ਸੋ ਲਓ ਜੀ, ਤੁਸੀਂ ਦੇਖ ਲਓ ਕਿੱਡਾ ਵੱਡਾ ਠਾਠਾ ਮਾਰਦਾ ਇਕੱਠ ਅੱਜ ਪਹਿਲੇ ਦਿਨ ਹੀ।
ਦੇਖ ਯਾਰ, 1 2 3,
ਬਹੁਤ ਦੂਰੋਂ ਲੋਕ ਆ ਗਏ, ਦੁਕਾਨ ਸਾਰੀ 1 ਘੰਟੇ ਦੇ ਵਿੱਚ ਹੀ ਖਾਲੀ। ਸੋ ਤੁਸੀਂ ਚੈੱਕ ਕਰ ਲਓ, 1 ਘੰਟੇ ਦੇ ਵਿੱਚ ਬਾਬੇ ਦੀ ਦੁਕਾਨ ਲੋਕਾਂ ਨੇ ਖਾਲੀ ਕਰਤੀ, ਕਿਉਂਕਿ ਲੋਕਾਂ
ਇੱਥੇ ਮਾਲ ਸੁੱਟਣਾ ਥੱਲੇ ਮੈਂ।